ਫਗਵਾੜਾ ਪੁਲਿਸ ਦੇ ਵੱਲੋਂ ਇੱਕ ਜਿਹੇ ਗੈਂਗ ਨੂੰ ਕਾਬੂ ਕੀਤਾ ਗਿਆ ਜਿਹੜਾ ਕਿ ਚੈਨੀ ਖੋਦੀਆਂ ਜਿਹੜੀਆਂ ਵਾਰਦਾਤਾਂ ਸੀਗੀਆਂ ਉਹਨਾਂ ਨੂੰ ਅੰਜਾਮ ਦਿੰਦਾ ਸੀ ਇਹ ਜਿਹੜਾ ਗਰੋ ਸੀਗਾ ਉੱਤਰ ਪ੍ਰਦੇਸ਼ ਦੇ ਸ਼ਾਮਲੀ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗਾ ਔਰ ਇਸ ਗੈਂਗ ਦੇ ਦੋ ਜਿਹੜੇ ਮੈਂਬਰ ਨੇ આરોપી ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹ ਜਿਹੜਾ ਗੈਂਗ ਹੈ ਵੱਖ-ਵੱਖ ਤਰ੍ਹਾਂ ਦੀਆਂ ਲੁੱਟ ਖੋਦੀਆਂ ਵਾਰਦਾਤਾਂ ਨੂੰ ਅਨਜ਼ਾਮ ਦਿੰਦਾ ਸੀ ਤੇ ਜਿਹੜਾ ਲੁੱਟਿਆ ਹੋਇਆ ਸਮਾਨ ਸੀ ਉਹ ਵਾਪਸ ਯੂਪੀ ਭੇਜ ਆਉਂਦਾ ਸੀ ਫਗਵਾੜਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਗੈਂਗ ਨੂੰ ਕਾਬੂ ਕੀਤਾ ਗਿਆ ਜਿਹੜਾ ਕਿ ਚੈਨੀ ਖੋਦੀਆਂ ਜਿਹੜੀਆਂ ਵਾਰਦਾਤਾਂ ਸਨਗੀਆਂ ਉਹਨਾਂ ਨੂੰ ਅਨਜ਼ਾਮ ਦਿੰਦਾ ਸੀ ਇਸ ਨੂੰ ਲੈ ਕੇ ਐਸਐਸਪੀ ਕਪੂਰਥਲਾ ਗੌਰਵ ਤੁਰਾ ਦੇ ਵੱਲੋਂ ਪੁਲਿਸ ਲਾਈਨ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਦੌਰਾਨ ਤਮਾਮ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਇਹ ਜਿਹੜਾ ਗਰੋ ਸੀਗਾ ਉੱਤਰ ਪ੍ਰਦੇਸ਼ ਦੇ ਸ਼ਾਮਲੀ ਜ਼ਿਲ੍ਹੇ ਦੇ ਨਾਲ ਸਬੰਧਤ ਹੈਗਾ ਔਰ ਇਸ ਗੈਂਗ ਦੇ ਦੋ ਜਿਹੜੇ ਮੈਂਬਰ ਨੇ આરોપી ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਹੋਰ ਨਾਲ આરોપીਆਂ ਨੂੰ ਕਾਬੂ ਕਰਨ ਵਾਸਤੇ ਕਪੂਰਥਲਾ ਆ ਪੁਲਿਸ ਇਸ ਸਮੇਂ ਯੂਪੀ ਦੇ ਵਿੱਚ ਗਈ ਹੋਈ ਹੈ ਤੇ ਉੱਥੇ ਜਾ ਕੇ ਜਿਹੜੇ ਬਾਕੀ ਲੋਕ ਨੇ ਇਸ ਗੈਂਗ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਗ੍ਰਿਫਤਾਰੀ ਲਈ ਉੱਥੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਉੱਥੇ ਯੂਪੀ ਪੁਲਿਸ ਦੇ ਸਹਿਯੋਗ ਦੇ ਨਾਲ ਤਮਾਮ ਜਿਹੜਾ ਛਾਪੇਮਾਰੀ ਦੇ ਅਭਿਆਨ ਜਿਹੜਾ ਕਿ ਚਲਾਇਆ ਜਾ ਰਿਹਾ ਕਪੂਰਥਲਾ ਪੁਲਿਸ ਜਿਹੜੀ ਯੂਪੀ ਗਈ ਹੋਈ ਹੈ ਇਹ ਜਾਣਕਾਰੀ ਵੀ ਐਸਐਸਪੀ ਕਪੂਰਥਲਾ ਨੇ ਦਿੱਤੀ ਇਹ ਜਿਹੜਾ ਗੈਂਗ ਹੈ ਵੱਖ-ਵੱਖ ਤਰ੍ਹਾਂ ਦੀਆਂ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਤੇ ਜਿਹੜਾ ਲੁੱਟਿਆ ਹੋਇਆ ਸਮਾਨ ਸੀ ਉਹ ਵਾਪਸ ਯੂਪੀ ਭੇਜ ਆਉਂਦਾ ਸੀ ਇਸ ਤਰ੍ਹਾਂ ਵਾਰਦਾਤ ਤੋਂ ਵਾਰਦਾਤ ਕਰਨ ਤੋਂ ਬਾਅਦ ਇਹ ਜਿਹੜੇ ਔਰੋਪੀ ਨੇ ਉਹ ਯੂਪੀ ਚਲੇ ਜਾਂਦੇ ਸੀ ਤੇ ਉੱਥੇ ਜਿਹੜਾ ਲੁੱਟਿਆ ਹੋਇਆ ਸਮਾਨ ਛੱਡ ਆਉਂਦੇ ਸੀ ਤਾਂ ਇਸ ਤਰ੍ਹਾਂ ਇਹ ਜਿਹੜੇ ਗਰੋ ਦੇ ਮੈਂਬਰ ਸੀਗੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਾਰਦਾਤਾ ਕਰਦੇ ਸੀ ਪੰਜਾਬ ਤੋਂ ਇਲਾਵਾ ਇਹ ਲਗਭਗ 7 ਸਟੇਟਾਂ ਦੇ ਵਿੱਚ ਵਾਰਦਾਤਾ ਨੂੰ ਜਿਹੜਾ ਕਿ ਇਹਨਾਂ ਨੇ ਅੰਜਾਮ ਦਿੱਤਾ ਸੀਗਾ ਔਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਮੁਕਾਦਮੇ ਦਰਜ ਨੇ ਹੁਣ ਕਪੂਰਥਲਾ ਪੁਲਿਸ ਨੇ ਦੋ આરોપી ਕਾਬੂ ਕਰ ਲਏ ਨੇ ਤੇ ਇਹਨਾਂ ਦੇ ਕੋਲੋਂ ਗਹਿਰਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਪੁੱਛਗਿੱਛ ਦੇ ਦੌਰਾਨ ਹੋਰ ਵੀ ਖੁਲਾਸੇ ਹੋ ਸਕਦੇ ਨੇ ਹਾਲਾਂਕਿ ਇਹਨਾਂ ਦੇ ਕੋਲੋਂ ਕੋਈ ਹੋਰ ਜਿਹੜੀ ਇਹ ਗੱਲ ਪੁੱਛਗਿੱਛ ਹਜੇ ਤੱਕ ਸਾਹਮਣੇ ਨਹੀਂ ਆਈ ਕਿ ਇਹ ਸਨੈਚਿਕ ਤੋਂ ਇਲਾਵਾ ਇਸ ਤਰ੍ਹਾਂ ਦੀਆਂ ਖੋਹ ਦੀਆਂ ਵਾਰਦਾਤਾਂ ਤੋਂ ਇਲਾਵਾ ਹੋਰ ਕੋਈ ਵੱਡੀ ਜਿਹੜੀ ਲੁੱਟ ਦੀ ਵਾਰਦਾਤਾ ਉਹਨੂੰ ਵੀ ਅੰਜਾਮ ਦਿੰਦੇ ਸੀ ਜਾਂ ਨਹੀਂ ਦਿੰਦੇ ਸੀ ਇਹ ਹੈਗਾ ਪੁਲਿਸ ਦੀ ਪੁਸ਼ਟੀਸ਼ ਦਾ ਵਿਸ਼ਾ ਹੈਗਾ ਪਰ ਪੁਲਿਸ ਨੇ ਹੁਣ ਇੱਕ ਵੱਡੇ ਇਸ ਗੈਂਗ ਨੂੰ ਕਾਬੂ ਕੀਤਾ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਜਿਹੜੀਆਂ ਖੋਹ ਦੀਆਂ ਵਾਰਦਾਤਾਂ ਸੀਗੀਆਂ ਉਹਨਾਂ ਨੂੰ ਅੰਜਾਮ ਦਿੱਤਾ ਸੀ ਮਾਨਯੋਗ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਗਾਧਾ ਸਰ ਤੇ ਦਿਸ਼ੰਤ ਦੇ ਸ਼ੇਡ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਜਿਹੜੀ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਇੱਕ ਇੰਟਰਸਟੇਟ ਸਨੇਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈ ਕੁਝ ਦਿਨ ਪਹਿਲਾਂ 29 ਨਵੰਬਰ ਨੂੰ ਇੱਕ ਚਾਹ ਲੱਗਰ ਫਗਵਾੜੇ ਦੇ ਵਿੱਚ ਇੱਕ ਬਹੁਤ ਹੀ ਸੈਂਸੇਸ਼ਨਲ ਸਨੇਚਿੰਗ ਹੋਈ ਸੀ ਜਿਹਦੇ ਵਿੱਚ ਇੱਕ ਲੇਡੀ ਦਾ ਮੰਗਲ ਸੂਤਰ ਨੂੰ ਸਨੇਚ ਕਰ ਲਿਆ ਸੀਗਾ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜਾ ਮੁਕਦਮਾ ਇਹਦੇ ਚ ਦਰਜ ਕੀਤਾ ਗਿਆ ਸੀਗਾ ਅਤੇ ਮੁਕਦਮੇ ਦੀ ਤਫ਼ਤੀਸ਼ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਜਿਹੜੀ ਸੀਆਈਏ ਦੀ ਟੀਮਸ ਤੇ ਹੋਰ ਟੀਮਾਂ ਜਿਹੜੀ ਡਿਪਲੋਏ ਕੀਤੀ ਗਈ ਸੀਗੀ। ਇਨਵੈਸਟੀਗੇਸ਼ਨ ਕਰਦੇ ਹੋਏ ਸੀਸੀਟੀਵੀ ਫੁਟੇਜ ਟਰੈਕ ਕਰਦੇ ਤੇ ਹੋਰ ਇੰਟੈਲੀਜੈਂਸ ਤੇ ਮੱਧੇ ਨਜ਼ਰ ਲੱਗਦੇ ਹੋਏ ਆਪਾਂ ਜਿਹੜੇ ਕਪੂਰਥਲਾ ਪੁਲਿਸ ਨੇ ਦੋ ਦੋਸ਼ੀ ਜਿਹੜੇ ਰੈਸਟ ਕੀਤੇ ਹਨ ਜਿਹਦੇ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਾਜਵੀਰ ਪੁੱਤਰ ਓਮ ਸਿੰਘ वासी अली नगर थाना जिन जानी थाना जिला शामली यूपी ਅਤੇ ਦੂਜਾ ਮੰਗਲ ਪੁੱਤਰ ਸਤਪਾਲ ਅਨੀ ਨਗਰ ਦੇ ਰਹਿਣ ਵਾਲੇ ਹੈ थाना शामली ਦੇ ਮੁੱਢਲੀ ਪੁਸ਼ਕੀਤ ਛੇ ਗਾਲ ਸਾਹਮਣੇ ਆਈ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਾਫੀ سنگੀਨ ਜਿਹੜੇ ਮੁਕਦਮੇ ਦਰਜ ਹਨ ਮੰਗਲ ਦੇ ਉੱਤੇ 26 ਪਰਚੇ ਆਲਰੇਡੀ ਹੀ ਵਕਫ ਵਕਟ ਸਟੇਟ ਸੇ ਵੀ ਦਰਜ ਹਨ ਅਤੇ ਰਾਜਵੀਰ ਤੇ ਉੱਤੇ ਤਿੰਨ ਮੁਕਦਮੇ ਜਿਹੜੇ ਵੱਖ-ਵੱਖ ਸਟੇਟਸ ਦੇ ਜਿਹੜੇ ਦਰਜ ਹਨ ਕੁੱਲ ਮਿਲਾ ਕੇ ਇਹਨਾਂ 'ਤੇ ਜਿਹੜੇ 26 ਮੁਕਦਮੇ ਆਊਟ ਆਫ ਸਟੇਟ ਦੇ ਹਨ ਅੱਛੇ 10 ਮੁਕਦਮੇ ਜਿਹੜੇ ਇਸ ਆਪਣੇ ਪੰਜਾਬ ਦੇ ਵਿੱਚ ਹੀ ਦਰਜ ਹਨ ਆ ਇਸ ਇਹ ਦੋਵਾਂ ਦੋਸ਼ੀਆਂ ਦੀ ਅਰੈਸਟ ਦੇ ਨਾਲ ਆ ਕਾਫੀ ਜ਼ਿਆਦਾ ਮੁਕਦਮੇ ਸਾਡੇ ਟ੍ਰੇਸ ਹੋ ਗਏ ਹਨ ਜਿੱਦਾਂ ਕਿ 13 ਅਕਤੂਬਰ ਨੂੰ ਇਸ ਸਾਲ ਦੇ ਵਿੱਚ ਹੀ ਹਰਗੋਬਿੰਦਨਗਰ ਫਗਵਾੜੇ ਦੇ ਵਿੱਚ ਇੱਕ ਗੋਲਡ ਚੈਨਸ ਇਹਨਾਂ ਨੇ ਸਨੈਚ ਕੀਤੀ ਸੀ सत नवंबर दो हज़ार चौबीस के होशियारपुर रोड फगवाड़े भी इन्हों एक लेडी तो गोल्ड चेन स्नैच की छब्बी नवंबर दो हज़ार चौबीस अरबन एसटेट विचों फगवाड़े विच एक गोल्डचेन एक लेडी को स्नैच की नवंबर दो हज़ार चौबीस चाहल नगर गोल्ड चेन जी मंगलसूत्र भी स्नैच किया तो कमिश्रेट लुधिया तेरह अक्टूबर इस साल के इन्हों एक लेडी को ਗੋਲ ਚੇਨ ਜਿਹੜੀ ਸਨੈਚ ਕੀਤੀ ਸੀ 22 ਅਕਤੂਬਰ ਨੂੰ ਵੀ ਇਹਨਾਂ ਨੇ ਇੱਕ ਜਿਹੜੀ ਗੋਲ ਚੇਨ ਗੌਰਮੈਂਟ ਸਕੂਲ ਜਿਹੜਾ ਥਾਣਾ ਨੰਬਰ 5 ਲੁਧਿਆਣੇ ਚ ਪੈਂਦਾ ਹੈ ਉਹਦੇ ਕੋਲੋਂ ਇਹਨਾਂ ਨੇ ਗੋਲ ਚੇਨ ਸਨੈਚ ਕੀਤੀ ਸੀ 30 ਅਕਤੂਬਰ ਨੂੰ ਸੈਕ੍ਰੀਟ ਹਾਰਟ ਸਕੂਲ ਸਲਾਬਾਨਗਰ ਵਿੱਚੋਂ ਇਹਨਾਂ ਨੇ ਜਿਹੜਾ ਇੱਕ ਪਲਸਰ ਮੋਟਰਸਾਈਕਲ ਚੋਰੀ ਕੀਤਾ ਸੀ ਜੋ ਕਿ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੀ ਵਰਤਿਆ ਗਿਆ ਸੀਗਾ ਜੋ ਕਿ ਇਸ ਵਾਰਦਾਤ ਦੇ ਵਿੱਚ ਇਹਨਾਂ ਦੇ ਫੜੇ ਜਾਣ ਦਾ ਇਹ ਪਲਸਰ दो सौ सी वाला मोटरसाइकिल भी रिकवर होया मंगलसूत्र के दो जीडी चेना इन्होंने स्नैच की वह भी असं रिकवर कर लिया है इस तुंत तो अलावा एक का स्नैचिंग का मुकदमा रोपड़ भी दर्ज होया है था नंगल के हिमाचल प्रदेश के थाणा नालागढ़ के एक अठाई नवंबर में एक स्नैचिंग की जो ले को गोल्डे इन्होंने स्नैच की ਜਿਹੜਾ ਕੁਝ ਕੁ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹ ਲੋਕਾਂ ਨੇ ਇੱਕ ਕਪੜਾ ਗੈਂਗ ਬਣਾਇਆ ਹੋਇਆ ਹੈ ਗੈਂਗ ਦੇ ਵਿੱਚ ਟੋਟਲ ਤਕਰੀਬਨ 76 ਮੁਕਦਮੇ ਟੋਟਲ ਗੈਂਗ ਦੇ ਉੱਤੇ ਸਨੈਚਿੰਗ ਦੇ ਦਰਜ ਹਨ ਮੋਡਸ ਆਪਰੇਂਡੀ ਸੀਗਾ ਕਿ ਇੱਕ ਇਲਾਕੇ ਵਿੱਚ ਕੁਝ ਸਨੈਚਿੰਗਸ ਕਰਕੇ ਇਮੀਡੀਏਟਲੀ ਸਨੈਚ ਕੀਤਾ ਹੋਇਆ ਜਿਹੜਾ ਜੋ ਵੀ ਵੈਲਿਊਏਬਲਸ ਹੈਗੇ ਆ ਇਮੀਡੀਏਟਲੀ ਇਹ ਕਿਸੇ ਬੰਦੇ ਰਾਹੀਂ ਵਾਪਸ ਸ਼ਾਮਲੀ ਆਪਣੇ ਜਿਹੜੇ ਅਕੰਪਲਿਸਿਸ ਹੈ ਉਹਨਾਂ ਕੋਲ ਭੇਜਦੇ ਸੀਗੇ ਅਤੇ ਫਿਰ ਮੁੜ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਿਹੜੀ ਇਹ ਸਨਾਚਿੰਗ ਦੀ ਵਾਰਦਾਤ ਕਰਦੇ ਸੀਗੇ ਅਸਾਂ ਕਿੰਨੇ ਜਣੇ ਜੁੜੇ ਸੀਗੇ ਇਸ ਗੈਂਗ ਦੇ ਵਿੱਚ ਜਿਹੜੀ ਇਨੀਸ਼ੀਅਲ ਪੜਤਾਲ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਫਿਗਰ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ ਇੱਕ ਸਪੈਸ਼ਲ ਟੀਮ ਜਿਹੜੀ ਨਿਯੁਕਤ ਕਰਕੇ ਜਿਹੜੀ ਸ਼ਾਮਲੀ ਚਿਲੇ ਵਿੱਚ ਭੇਜ ਦਿੱਤੀ ਗਈ ਹੈ ਜਿਹਦੇ ਵਿੱਚ ਡੂੰਘਾਈ ਨਾਲ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ ਇਹਦੇ ਗੈਂਗ ਮੈਂਬਰਸ ਨੇ ਇਹਨਾਂ ਨੇ ਇੱਥੇ ਕ੍ਰਾਈਮ ਕੀਤਾ ਹੈਗਾ ਅਤੇ ਜੋ ਇਹਨਾਂ ਨੇ ਸਨਾਚਿੰਗਸ ਜਿਹੜੇ ਵੈਲਿਊਏਬਲ ਸਨੇਚ ਕੀਤੇ ਆ ਉਹਨਾਂ ਦੀ ਵੀ ਰਿਕਵਰੀ ਹੋਊਗੀ ਕੋਈ ਲੋਕ ਜਿਹੜਾ ਚਾਰ ਸਮਾਨ ਸਨੇਚ ਕਰਦੇ ਸੀਗੇ ਉੱਥੇ ਜਾ ਕੇ ਵੇਚ ਦਿੰਦੇ ਸੀਗੇ ਜਾਂ ਡਰੱਗ ਵੀ ਯੂਜ਼ ਕਰਦੇ ਸੀ ਇਸ ਚੀਜ਼ੇ ਕਰਦੇ ਸੀ ਇਦਾਂ ਕੋ ਸਾਹਮਣੇ ਆ ਤੇ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਸਾਡੀ ਟੀਮਸ ਆਲਰੇਡੀ ਸ਼ਾਮਲੀ ਦੇ ਵਿੱਚ ਡੂੰਘਾਈ ਨਾਲ ਯੂਪੀ ਪੁਲਿਸ ਦੇ ਨਾਲ ਰਲ ਕੇ ਇੱਕ ਵਧੀਆ ਜਿਹੜੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਜਿੱਦਾਂ ਹੀ ਤਫ਼ਤੀਸ਼ ਦੀ ਜਿਹੜੀ ਡਿਟੇਲ ਸਾਹਮਣੇ ਆਉਂਦੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਇਹ ਲੋਕਲ ਵੀ ਕਿਸੇ ਤੋਂ ਇਨਫੋਰਮੇਸ਼ਨ ਲੈਂਦੇ ਸੀ ਕੋਈ ਲੋਕਲ ਵੀ ਲਿੰਕ ਹੈਗੇ ਇਹਨਾਂ ਦੇ ਕਿਸੇ ਨਾਲ ਆ ਬੇਸਿਕਲੀ ਇਹ ਏਰੀਆ ਆਪਣਾ ਚੇਂਜ ਕਰਦੇ ਰਹਿੰਦੇ ਸੀ ਤੇ ਇਹ ਗੁਰੇਸ ਕਰਦੇ ਸੀ ਕਿ ਲੋਕਲ ਕਿਸ ਨਾਲ ਕੰਟੈਕਟ ਬਣਾਉਣਾ ਸਰ ਮੁੰਬਦ ਤੇ 26 ਅਮਨੀ ਦੱਸ ਜਾਏ ਨੀਰ ਭਾਈ ਦੀ tinca 사ਨਾ ਜਿਆਦਾ ਸਟਾਰਟਿੰਗ ਉਹਦੇ ਤੇ 2015 ਦਾ ਟੂਰ ਸੀ ਉਸ ਟਾਈਮ ਤੋਂ ਇਹ ਨੇ ਸਟਾਰਟ ਹੋਇਆ ਉਸ ਤੋਂ ਪਹਿਲੇ ਕੁਝ ਇਦਾਂ ਦੇ ਮਾਮਲੇ ਹੋ ਗਏ ਕਿ ਇਨਵੈਸਟੀਗੇਸ਼ਨ ਟੂ ði ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਕਲੀਅਰ ਨਹੀਂ ਕੀਤਾ ਸਰ ਇਹਨਾਂ ਨੂੰ ਟ੍ਰੇਸ ਕਿਤਾ ਕਿਤਾ ਇਨਾਂ ਨੂੰ ਜਿਵੇਂ ਕਿ ਮੈਂ ਦੱਸਿਆ ਹਿਊਮਨ ਇੰਟੈਲੀਜੈਂਸ ਅਤੇ ਸੀਸੀਟੀਵੀ ਫੁਟੇजेस ਨੂੰ ਟਰੈਕ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਹੈਗਾ ਆ ਇਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਜੱਜ ਸਾਹਿਬ ਕੋਲ ਪੇਸ਼ ਕਰਕੇ ਜਿਹੜਾ ਇਹਨਾਂ ਦਾ 4 ਦਿਨ ਦਾ ਅਸੀਂ ਰਿਮਾਂਡ ਵੀ ਲੈ ਲਿਆ ਹੈਗਾ ਤਾਂ ਇਹਨਾਂ ਦੀ ਹੋਰ ਡੂੰਘਾਈ ਨਾਲ ਜਿਹੜੀ ਜਿਹੜੀ ਪੁੱਛ ਪੜਤਾਲ ਕਰਕੇ ਤਫ਼ਤੀਸ਼ ਨੋਕੇ ਬਤਾਵਾ ਇਹ ਕਿੰਨੀਆਂ ਸਟੇਟਾਂ 'ਚ ਵਾਰਦਾਤਾਂ ਕਰ ਚੁੱਕੇ ਹੁਣ ਇਹ ਤਕਰੀਬਨ 7 ਤੋਂ 8 ਸਟੇਟਾਂ 'ਚ ਜਿਹੜੀ ਵਾਰਦਾਤਾਂ ਕਰ ਚੁੱਕੀ ਹੈ ਇਨਕਲੂਡਿੰਗ ਪੰਜਾਬ ਹਰਿਆਣਾ ਦਿੱਲੀ ਯੂਪੀ ਆ ਜਿਹੜਾ ਤੇਲੰਗਾਨਾ ਅਤੇ ਮਹਾਰਾਸ਼ਟਰ ਅਤੇ ਹੋਰ ਹੋਰ ਸਟੇਟਸ ਜਿਹੜੇ ਹੈਗੇ ਉੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਿਰਫ ਇਹ ਵਾਰਦਾਤ ਕਰਦੇ ਸੀ ਕਿ ਇਹ ਸਿਰਫ ਚੰਦੀ ਬਟ ਖੋ ਜਾਂ ਕੁਛ ਇਦਾਂ ਦੀਆਂ ਵਾਰਦਾਤਾਂ ਹੈਗਾ ਕੋਈ ਵੱਡੀ ਵਾਰਦਾਤ ਨੂੰ ਨਹੀਂ ਜਾਣਦੇ ਨੂੰ ਫਿਰਦੇ ਨਹੀਂ ਬਿਲਕੁਲ ਹਜੇ ਤਾਂ ਜਿਹੜੇ ਇਹਨਾਂ ਦੇ ਮੁਕਦਮੇ ਸਾਹਮਣੇ ਹੈ ਪ੍ਰਾਇਮਰੀਲੀ ਗੈਂ ਜਿਹੜਾ ਸਨੇਚਿੰਗਸ ਦੇ ਵਿੱਚ ਹੀ ਇਨਵੋਲਡ ਹੈਗਾ ਬਟ ਇਹ ਤੋਂ ਵੀ ਨਾ ਨਹੀਂ ਕੀਤਾ ਜਾ ਸਕਦਾ ਕਿ ਇਹ ਕੋਈ ਵੱਡੀ ਵਾਰਦਾਤ ਇਹਨਾਂ ਨੇ ਨਹੀਂ ਕੀਤੀ ਹੈ ਉਹ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ ਠੀਕ ਹੈ